ਇੰਡੀਆ ਦਾ ਦੂਸਰੇ ਨੰਬਰ ਦਾ ਸਭ ਤੋਂ ਜ਼ਿਆਦਾ ਅਮੀਰ ਗਰੁੱਪ ਆ, ਉਹਨੂੰ ਇਸ ਪੂਰੇ ਇੱਕ ਹਜ਼ਾਰ ਤੇ ਪੰਜਾਹ ਏਕੜ ਦੀ ਜ਼ਮੀਨ ਮਿਲੀ ਆ ਇੱਕ ਰੁਪਈਏ ਪਰ ਸਾਲ ਦੇ ਹਿਸਾਬ ਦੇ ਨਾਲ। ਇੱਥੇ ਲੱਗੇ ਹੋਏ ਦਰਖਤਾਂ ਦੀ ਗਿਣਤੀ ਦਸ ਲੱਖ ਤੋਂ ਵੀ ਜ਼ਿਆਦਾ ਆ। ਇਹ ਜਿਹੜਾ ਪਲਾਂਟ ਇੱਥੇ ਲੱਗਣ ਵਾਲਾ ਵਾ, ਇਹਦੀ ਟੋਟਲ ਕਪੈਸਿਟੀ ਹੋਣੀ ਆ ਚੌਵੀ ਸੌ ਮੈਗਾਵਾਟ ਦੀ, ਤੇ ਹੁਣ adani group ਨੂੰ ਮਿਲ ਰਿਹਾ ਸਿਰਫ ਇੱਕ ਰੁਪਈਏ ਦੇ ਵਿੱਚ। ਤੇ ਇਸ ਪੂਰੇ ਦੇ ਪੂਰੇ ਇਲਾਕੇ ਦੇ ਕੱਲੇ-ਕੱਲੇ ਪਿੰਡ, ਕੱਲੇ-ਕੱਲੇ ਘਰ ਦੇ ਅੰਦਰ ਅਰਧ ਬਲ ਸੈਨਿਕ ਦਾਖਲ ਹੁੰਦੇ ਆ ਤੇ ਕਿਸੇ ਨੂੰ ਵੀ ਦੋ ਦਿਨ ਤੱਕ ਘਰ ਤੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਹੁੰਦੀ।
ये विकास तो नहीं हो रहा है, बहुत हम लोग के साथ नाइंसाफ़ी हो रही है। हम लोग को घर से बेघर किया जा रहा है।
Behar ਦੀ ਇੱਕ ਡਿਸਟ੍ਰਿਕਟ ਆ bhaglpur. Bhaglpur ਦੇ ਅੰਬ ਤੇ bhaglpur ਦੀ ਲੀਚੀ ਬਹੁਤ ਹੀ ਜ਼ਿਆਦਾ ਫੇਮਸ ਆ ਪੂਰੇ ਇੰਡੀਆ ਦੇ ਵਿੱਚ। ਇੱਥੋਂ ਪੂਰੇ ਇੰਡੀਆ ਦੇ ਵਿੱਚ ਅੰਬ ਤੇ ਲੀਚੀ ਭਰ ਭਰ ਕੇ ਭੇਜੇ ਜਾਂਦੇ ਆ ਤੇ ਈਵਨ ਇਸ ਏਰੀਏ ਨੂੰ Behar ਦੀ ਜਾਂ ਇੰਡੀਆ ਦੀ ਲੀਚੀ ਬੈਲਟ ਵੀ ਕਿਹਾ ਜਾਂਦਾ।
घर नहीं छोड़ेंगे सर, यहीं हमारा जीना है, यहीं सब मन जन्म कर्म सब है सर।
ਪਰ ਇਸ ਲੀਚੀ ਬੈਲਟ ਦੇ ਲਈ, ਇਹਨਾਂ ਲੱਗੇ ਹੋਏ ਲੱਖਾਂ ਫਲਾਂ ਦੇ ਨਾਲ ਲੱਦੇ ਹੋਏ ਦਰਖਤਾਂ ਦੇ ਲਈ ਆਉਣ ਵਾਲੀ ਖਬਰ, ਆਉਣ ਵਾਲਾ ਸਮਾਂ ਇੱਕ ਬਹੁਤ ਹੀ ਜ਼ਿਆਦਾ ਬੁਰੀ ਖਬਰ ਲੈ ਕੇ ਆ ਰਿਹਾ।
इसको किए हैं नौजवान, आप सरकार छीन रही है हमसे।
ਕਿਉਂਕਿ Behar ਦੀ ਨਿਤਿਸ਼ ਕੁਮਾਰ ਹੋਣਾ ਦੀ ਅਗਵਾਈ ਵਾਲੀ ਗੌਰਮੈਂਟ ਨੇ ਇਸ ਪੂਰੀ ਦੀ ਪੂਰੀ ਬੈਲਟ ਦਾ ਜਿਹੜਾ ਠੇਕਾ ਵਾ ਜਾਂ ਫਿਰ ਕਹਿ ਲਈਏ ਉਹਦੀ ਓਨਰਸ਼ਿਪ ਆ, ਉਹ ਇੰਡੀਆ ਦੇ ਇੱਕ ਬਹੁਤ ਹੀ ਜ਼ਿਆਦਾ ਵੱਡੇ ਬਿਜ਼ਨਸਮੈਨ, ਜਿਹੜੇ ਕਿ ਅਕਸਰ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਆਪਣੀ ਨੇੜਤਾ ਕਰਕੇ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਕਰਕੇ ਕੰਟਰੋਵਰਸੀ 'ਚ ਰਹਿੰਦੇ ਨੇ, adani group ਵਾਲਿਆਂ ਨੂੰ ਬਹੁਤ ਹੀ ਜ਼ਿਆਦਾ ਘੱਟ ਰੇਟ ਦੇ ਉੱਪਰ ਸੌਂਪਤੀ ਆ ਅਗਲੇ ਤੇਤੀ ਸਾਲ ਲਈ। ਕਿੰਨੇ ਕੁ ਘੱਟ ਰੇਟ ਦੇ ਉੱਪਰ? ਸਿਰਫ ਇੱਕ ਰੁਪਈਏ ਦੇ ਵਿੱਚ।
इसी बगीचा से पोषण पालन हम लोग का होता है। छः से सात लाख रुपया, सात लाख रुपया कमा लेते थे साल में इसी से।
ਬਿਲਕੁਲ ਤੁਸੀਂ ਠੀਕ ਸੁਣਿਆ, ਅਗਲੇ ਤੇਤੀ ਸਾਲਾਂ ਦੇ ਲਈ adani group, ਜਿਹੜਾ ਕਿ ਇੰਡੀਆ ਦਾ ਦੂਸਰੇ ਨੰਬਰ ਦਾ ਸਭ ਤੋਂ ਜ਼ਿਆਦਾ ਅਮੀਰ ਗਰੁੱਪ ਆ, ਉਹਨੂੰ ਇਸ ਪੂਰੇ ਇੱਕ ਹਜ਼ਾਰ ਤੇ ਪੰਜਾਹ ਏਕੜ ਦੀ ਜ਼ਮੀਨ ਮਿਲੀ ਆ ਇੱਕ ਰੁਪਈਏ ਪਰ ਸਾਲ ਦੇ ਹਿਸਾਬ ਦੇ ਨਾਲ। ਤੇ ਗੌਰਮੈਂਟ ਦੇ ਅਕੋਰਡਿੰਗ ਇਹ ਜ਼ਮੀਨ ਇਸ ਕਰਕੇ ਦਿੱਤੀ ਗਈ ਕਿਉਂਕਿ ਉੱਥੇ ਇੱਕ ਥਰਮਲ ਪਲਾਂਟ ਲੱਗਣ ਵਾਲਾ ਵਾ, Behar ਦੇ ਵਿੱਚ ਜਿਹੜੀ ਬਿਜਲੀ ਦੀ ਕਮੀ ਆ ਉਹਨੂੰ ਪੂਰੀ ਕਰਨ ਦੇ ਵਾਸਤੇ। ਪਹਿਲਾਂ Behar ਦੀ ਅਲੱਗ-ਅਲੱਗ ਗੌਰਮੈਂਟਸ ਨੇ ਖੁਦ ਇੱਥੇ ਆਪਣੀਆਂ ਜਿਹੜੀਆਂ ਉਹਨਾਂ ਦੇ ਅੰਡਰ ਦੀਆਂ ਸਰਕਾਰੀ ਕੰਪਨੀਆਂ ਨੇ, ਉਹਨਾਂ ਦੇ ਥਰੂ ਥਰਮਲ ਪਾਵਰ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਕਦੇ ਵੀ ਇਹ ਜਿਹੜੀ ਚੀਜ਼ ਆ ਸਿਰੇ ਨਹੀਂ ਚੜ੍ਹੀ। ਫਾਈਨਲੀ ਹੁਣ ਤੋਂ ਕੁਝ ਮਹੀਨੇ ਪਹਿਲਾਂ ਜਦੋਂ ਨਰਿੰਦਰ ਮੋਦੀ ਵੀ Behar ਦੀਆਂ ਚੋਣਾਂ ਦੇ ਮੱਦੇਨਜ਼ਰ ਜਦੋਂ Behar ਦੇ ਵਿੱਚ ਪਹੁੰਚਦੇ ਆ, ਤਾਂ ਉਸ ਟਾਈਮ ਦੇ ਉੱਪਰ ਉੱਥੇ ਇੱਕ ਬੋਲੀ ਲੱਗਦੀ ਆ ਕਿ ਕਿਹੜੀ ਇੰਡੀਆ ਦੀ ਕੰਪਨੀ ਸਭ ਤੋਂ ਘੱਟ ਰੇਟ ਦੇ ਉੱਪਰ Behar ਦੇ ਲੋਕਾਂ ਨੂੰ ਬਿਜਲੀ ਸਪਲਾਈ ਕਰੂਗੀ, ਤੇ Behar ਸਰਕਾਰ ਦੇ ਅਕੋਰਡਿੰਗ ਇਹ ਕੰਪਨੀ ਹੁੰਦੀ ਆ adani group.
ਤੇ ਫਾਈਨਲੀ ਪੰਜ ਅਗਸਤ ਦੋ ਹਜ਼ਾਰ ਪੱਚੀ ਨੂੰ ਇਹ ਡਿਸੀਜਨ ਲਿਆ ਜਾਂਦਾ ਕਿ ਇੱਕ ਹਜ਼ਾਰ ਪੰਜਾਹ ਏਕੜ ਦੀ ਇਹ ਪੂਰੀ ਦੀ ਪੂਰੀ ਜ਼ਮੀਨ adani group ਨੂੰ ਅਗਲੇ ਤੇਤੀ ਸਾਲ ਦੇ ਲਈ ਮਿਲੂਗੀ। ਹਾਲਾਂਕਿ ਜਿਹੜੇ ਲੋਕ ਇਸ ਜ਼ਮੀਨ ਦੇ ਉੱਪਰ ਰਹਿ ਰਹੇ ਆ ਤੇ ਮੇਨਲੀ ਇਹੀ ਵਾਲਾ ਬਿਜ਼ਨਸ ਕਰਦੇ ਆ, ਅੰਬਾਂ ਨੂੰ ਤੇ ਲੀਚੀ ਨੂੰ ਉਗਾਉਣ ਦਾ ਤੇ ਉਸ ਤੋਂ ਬਾਅਦ ਪੂਰੇ ਇੰਡੀਆ ਦੇ ਵਿੱਚ ਸਪਲਾਈ ਕਰਨ ਦਾ, ਉਹਨਾਂ ਦੇ ਅਕੋਰਡਿੰਗ ਇੱਥੇ ਲੱਗੇ ਹੋਏ ਦਰਖਤਾਂ ਦੀ ਗਿਣਤੀ ਦਸ ਲੱਖ ਤੋਂ ਵੀ ਜ਼ਿਆਦਾ ਆ।
दस लाख से ऊपर ही पेड़ होगा, कम पेड़ नहीं होगा सर।
ਪਰ ਜਦੋਂ ਗਵਰਨਮੈਂਟ ਦੇ ਅਧਿਕਾਰੀਆਂ ਤੋਂ ਇਹ ਚੀਜ਼ ਪੁੱਛੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ, ਇੱਥੇ ਸਿਰਫ ਕੁਝ ਹਜ਼ਾਰ ਤੱਕ ਦੇ ਦਰਖਤ ਨੇ।
हमारे आंकड़े में दस हज़ार पाँच सौ के आसपास पेड़ हैं।
ਅਦਾਨੀ ਪਾਵਰ ਵਾਲਿਆਂ ਨੇ ਇਹ ਵੀ ਕਿਹਾ ਕਿ ਸਾਡਾ ਜਿਹੜਾ ਇਹ ਪਾਵਰ ਪਲਾਂਟ ਇੱਥੇ ਲੱਗਣ ਜਾ ਰਿਹਾ, ਇਹਦੇ ਨਾਲ behar ਦੀ ਆਰਥਿਕ ਤੌਰ ਦੇ ਉੱਪਰ ਬਹੁਤ ਹੀ ਜ਼ਿਆਦਾ ਤਰੱਕੀ ਹੋਊਗੀ, ਇੱਥੋਂ ਦੇ ਨੌਜਵਾਨਾਂ ਨੂੰ ਬਹੁਤ ਸਾਰੀਆਂ ਜੌਬਸ ਮਿਲਣਗੀਆਂ ਤੇ ਉਹਨਾਂ ਦੇ ਅਕੋਰਡਿੰਗ ਤਕਰੀਬਨ ਦਸ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਤੱਕ ਨੌਜਵਾਨਾਂ ਨੂੰ ਇਹਦੇ ਨਾਲ ਜੌਬ ਮਿਲੂਗੀ। ਦੂਸਰੀ ਚੀਜ਼ ਆ, behar ਬਿਜਲੀ ਦੀ ਕਿੱਲਤ ਤੋਂ ਪਿਛਲੇ ਬਹੁਤ ਟਾਈਮ ਤੋਂ ਜੂਝ ਰਿਹਾ ਵਾ ਤੇ ਗਵਰਨਮੈਂਟ ਦੇ ਅਕੋਰਡਿੰਗ ਇਹ ਜਿਹੜਾ ਥਰਮਲ ਪਾਵਰ ਪਲਾਂਟ ਲੱਗਣ ਵਾਲਾ, ਇਹਦੇ ਨਾਲ behar ਦੇ ਘਰ ਘਰ ਤੱਕ ਬਿਜਲੀ ਪਹੁੰਚਾਈ ਜਾ ਸਕਦੀ ਆ। ਦੋ ਅਲੱਗ-ਅਲੱਗ ਪਾਰਟੀਆਂ ਨੇ ਹੁਣ ਇੱਥੇ, ਇੱਕ ਪਾਸੇ ਆ adani group ਤੇ ਗਵਰਨਮੈਂਟ ਜਿਹੜੇ ਇਸ ਥਰਮਲ ਪਾਵਰ ਪਲਾਂਟ ਦੇ ਇੱਥੇ ਲੱਗਣ ਦੇ ਨਾਲ ਹੋਣ ਵਾਲੇ ਫਾਇਦੇ ਨੂੰ ਦਿਖਾ ਰਹੇ ਆ, ਦੂਸਰੇ ਪਾਸੇ ਆ ਇਸ ਏਰੀਏ ਦੇ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਜਿਹੜੇ ਪੂਰੀ ਤਰ੍ਹਾਂ ਦੇ ਨਾਲ ਨਿਰਭਰ ਨੇ ਇਸ ਇੱਕ ਹਜ਼ਾਰ ਪੰਜਾਹ ਏਕੜ ਦੀ ਜ਼ਮੀਨ ਦੇ ਉੱਪਰ ਤੇ ਇੱਥੋਂ ਉੱਗਣ ਵਾਲੇ ਫਲਾਂ ਦੇ ਉੱਪਰ। ਇਸ ਤੋਂ ਅਗਲੀ ਗੱਲ ਇਹ ਆ ਕਿ ਜਦੋਂ ਇਹ ਥਰਮਲ ਪਾਵਰ ਪਲਾਂਟ ਇੱਥੇ ਲੱਗ ਜਾਣਾ ਵਾ ਤੇ ਇੱਥੇ ਜਿੰਨੇ ਵੀ ਲੋਕ ਰਹਿ ਰਹੇ ਆ, ਕਾਫੀ ਸਾਰੇ ਪਿੰਡ ਨੇ ਇੱਥੇ, ਜਿਨ੍ਹਾਂ ਦੇ ਵਿੱਚੋਂ ਇੱਕ ਪਿੰਡ ਦਾ ਨਾਮ ਆ ਕਮਾਲਪੁਰ। ਇਹਨਾਂ ਸਾਰੇ ਪਿੰਡਾਂ ਨੂੰ ਤੇ ਇੱਥੇ ਰਹਿਣ ਵਾਲੇ ਲੋਕਾਂ ਨੂੰ ਇੱਥੋਂ ਵਿਸਥਾਪਿਤ ਕੀਤਾ ਜਾਊਗਾ।
ये नोटिस आ गया है कि घर को खाली करिए, पैसा उठाइए।
हम लोग तो बर्बाद हो जाएंगे ना सर।
ਹੁਣ ਇਹਨਾਂ ਲੋਕਾਂ ਨੂੰ ਇੱਥੋਂ ਕੱਢ ਕੇ ਕਿੱਥੇ ਦੁਬਾਰਾ ਵਸਾਇਆ ਜਾਊਗਾ, ਇਹਦੇ ਬਾਰੇ ਦੇ ਵਿੱਚ ਗਵਰਨਮੈਂਟ ਦਾ ਹਾਲੇ ਕੋਈ ਵੀ ਪਲਾਨ ਨਹੀਂ ਹੈ। ਹੁਣ ਇਹ ਜਿਹੜੇ ਕਮਾਲਪੁਰ ਪਿੰਡ ਦੇ ਲੋਕ ਨੇ ਜਾਂ ਹੋਰ ਬਹੁਤ ਸਾਰੇ ਪਿੰਡਾਂ ਦੇ ਲੋਕ ਨੇ, ਕਿਉਂਕਿ ਇੱਥੋਂ ਦੀ ਲੀਚੀ ਤੇ ਇੱਥੋਂ ਦਾ ਅੰਬ ਬਹੁਤ ਹੀ ਜ਼ਿਆਦਾ ਆਲਾ ਕਿਸਮ ਦਾ ਹੁੰਦਾ ਤੇ ਇਹਨਾਂ ਦੇ ਅਕੋਰਡਿੰਗ ਇਹਨਾਂ ਦੀ ਸੀਜ਼ਨ ਦੇ ਵਿੱਚ ਇਨਕਮ ਜਿਹੜੀ ਹੈਗੀ ਆ ਉਹ ਸੱਠ ਤੋਂ ਸੱਤਰ ਹਜ਼ਾਰ ਰੁਪਏ ਮਹੀਨਾ ਤੋਂ ਵੀ ਜ਼ਿਆਦਾ ਵਾ।
फैक्ट्री लगाएगी नहीं सर, ये फैक्ट्री मेरा लगा हुआ है, सात से आठ लाख रुपया हर साल होता है हमको।
ਇੱਕ ਤਾਂ ਇਹਨਾਂ ਦੇ ਘਰ ਨਿਕਲ ਜਾਣਗੇ, ਦੂਸਰਾ ਇਹਨਾਂ ਦੀ ਆਮਦਨ ਦਾ ਜਰੀਆ ਇਹਨਾਂ ਤੋਂ ਖੋਹ ਲਿਆ ਜਾਊਗਾ। ਤਾਂ ਇਸ ਤੋਂ ਬਾਅਦ ਇਹ ਕਿੱਥੇ ਰਹਿਣਗੇ ਤੇ ਕੀ ਕੰਮ ਕਰਨਗੇ, ਇਹਦੇ ਬਾਰੇ ਦੇ ਵਿੱਚ ਹਾਲੇ ਕਿਸੇ ਨੂੰ ਕੋਈ ਆਈਡੀਆ ਨਹੀਂ। ਅਗਲੀ ਵੱਡੀ ਪ੍ਰੋਬਲਮ ਇਹਨਾਂ ਲੋਕਾਂ ਦੇ ਲਈ ਇਹ ਆ, ਕਿਉਂਕਿ ਇਹ ਜਿਹੜੀ ਜ਼ਮੀਨ ਆ behar ਦੀ, ਇਸ ਏਰੀਏ ਦੀ, ਇਹ ਬਹੁਤ ਹੀ ਜ਼ਿਆਦਾ ਉਪਜਾਊ ਆ। ਪਿਛਲੇ ਕੁਝ ਟਾਈਮ ਦੇ ਜੇ ਆਪਾਂ ਅੰਕੜੇ ਦੇਖੀਏ, ਇੱਥੋਂ ਦੇ ਕੁਝ ਲੋਕਾਂ ਨੇ ਜਿਹੜੀ ਆਪਣੀ ਜ਼ਮੀਨ ਵੇਚੀ ਆ, ਉਹਦਾ ਜਿਹੜਾ ਭਾਅ ਆ ਵੇਚਣ ਦਾ ਉਹ ਤਕਰੀਬਨ ਸੱਠ ਲੱਖ ਦੇ ਨੇੜੇ ਤੇੜੇ ਪੈਂਦਾ ਔਨ ਐਵਰੇਜ।
ਪਰ ਜਿਹੜੀ ਇਹਨਾਂ ਨੂੰ ਅਮਾਉਂਟ ਗੌਰਮੈਂਟ ਦੇ ਰਹੀ ਆ ਹੁਣ ਇੱਕ ਏਕੜ ਦੇ ਪਿੱਛੇ, ਉਹ ਬਣੀ ਆ ਪੰਜ ਲੱਖ ਚਾਲੀ ਹਜ਼ਾਰ ਰੁਪਈਆ। ਤਾਂ ਹੁਣ ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਕਿ ਕਿੱਥੇ ਸੱਠ ਲੱਖ ਰੁਪਈਆ ਜਿਹੜਾ ਕਿ ਕੋਈ ਵੀ ਕਿਸਾਨ ਆਪਣੀ ਜ਼ਮੀਨ ਨੂੰ ਵੇਚ ਕੇ ਲੈ ਸਕਦਾ ਸੀ, ਦੂਸਰਾ ਹੈਗਾ ਵਾ ਪੰਜ ਲੱਖ ਚਾਲੀ ਹਜ਼ਾਰ ਰੁਪਈਆ। ਅਗਲੀ ਚੀਜ਼ ਆ, ਹਰ ਇੱਕ ਇਨਸਾਨ ਨੂੰ ਉਹਦੇ ਘਰ ਦੇ ਬਦਲੇ ਦੇ ਵਿੱਚ ਚਾਰ ਲੱਖ ਰੁਪਈਆ ਦਿੱਤਾ ਜਾ ਰਿਹਾ, ਜਿਹੜਾ ਕਿ ਇਹਨਾਂ ਲੋਕਾਂ ਦੇ ਅਕੋਰਡਿੰਗ ਬਹੁਤ ਹੀ ਜ਼ਿਆਦਾ ਘੱਟ ਆ। ਤੇ ਸੇਮ ਇਹੀ ਚੀਜ਼ ਬੀ ਜੇ ਪੀ ਗੌਰਮੈਂਟ ਨੇ ਇਸ ਤੋਂ ਪਹਿਲਾਂ ਕੀਤੀ ਹੈ ਝਾਰਖੰਡ ਦੇ ਵਿੱਚ ਤੇ ਛੱਤੀਸਗੜ੍ਹ ਦੇ ਵਿੱਚ ਵੀ, ਜਦੋਂ ਜਦੋਂ ਉਹਨਾਂ ਦੀ ਸਟੇਟ ਗੌਰਮੈਂਟ ਇਹਨਾਂ ਸਟੇਟਸ ਦੇ ਵਿੱਚ ਰਹੀ ਆ, ਸੇਮ ਇਹੀ ਚੀਜ਼ ਉੱਥੇ ਹੋਈ ਆ। ਤੇ ਜਿਸ ਕੰਪਨੀ ਨੂੰ ਉਦੋਂ ਵੀ ਬਹੁਤ ਜ਼ਿਆਦਾ ਵੱਡੀ ਪੱਧਰ ਦੇ ਉੱਪਰ ਜ਼ਮੀਨ ਦਿੱਤੀ ਗਈ ਪਲਾਂਟਸ ਲਾਉਣ ਦੇ ਲਈ, ਸੇਮ ਇਹੀ ਗਰੁੱਪ ਸੀਗਾ adani group. ਇਹ ਜਿਹੜਾ ਪਲਾਂਟ ਇੱਥੇ ਲੱਗਣ ਵਾਲਾ ਵਾ, ਇਹਦੀ ਟੋਟਲ ਕਪੈਸਿਟੀ ਹੋਣੀ ਆ ਚੌਵੀ ਸੌ ਮੈਗਾਵਾਟ ਦੀ, ਤੇ adani group ਦੇ ਅਕੋਰਡਿੰਗ ਇਹਦੇ ਉੱਪਰ ਉਹਨਾਂ ਦਾ ਤਕਰੀਬਨ ਇੱਕੀ ਹਜ਼ਾਰ ਕਰੋੜ ਰੁਪਏ ਦਾ ਖਰਚਾ ਆਉਣ ਵਾਲਾ। ਅਗਲੀ ਚੀਜ਼ ਜਿਹੜੀ ਗੌਰਮੈਂਟ ਨੇ ਦੱਸੀ ਆ ਉਹ ਇਹ ਆ ਕਿ ਬੋਲੀ ਦੇ ਵਿੱਚ ਸਭ ਤੋਂ ਲੋਐਸਟ ਬਿਡਰ ਨੂੰ, ਮਤਲਬ ਕਿ ਸਭ ਤੋਂ ਘੱਟ ਰੇਟ ਦੇ ਵਿੱਚ ਲੋਕਾਂ ਨੂੰ ਬਿਜਲੀ ਸਪਲਾਈ ਕਰਨ ਵਾਲੇ ਕੰਪਨੀ ਨੂੰ ਅਸੀਂ ਇਹ ਠੇਕਾ ਦੇਣਾ ਸੀ, ਤੇ ਬਿਲਕੁਲ ਅਸੀਂ ਸਾਫ਼ ਸੁਥਰੇ ਤਰੀਕੇ ਇਮਾਨਦਾਰੀ ਦੇ ਨਾਲ ਇਹ ਦਿੱਤਾ ਗਿਆ। adani group ਨੇ ਸਾਡੇ ਨਾਲ ਪ੍ਰੋਮਿਸ ਕੀਤਾ ਕਿ behar ਦੇ ਲੋਕਾਂ ਨੂੰ ਛੇ ਰੁਪਈਆ ਪਰ ਯੂਨਿਟ ਦੇ ਵਿੱਚ ਬਿਜਲੀ ਦਿੱਤੀ ਜਾਊਗੀ। ਪਰ ਇਹਦੇ ਉੱਪਰ ਹੁਣ ਬਹੁਤ ਸਾਰੀਆਂ ਆਪੋਜੀਸ਼ਨ ਪਾਰਟੀਆਂ ਇਹ ਕਹਿ ਰਹੀਆਂ ਕਿ ਛੇ ਰੁਪਈਆ ਪਰ ਯੂਨਿਟ ਵੀ ਬਹੁਤ ਹੀ ਜ਼ਿਆਦਾ ਮਹਿੰਗਾ ਵਾ, ਜੇ ਉਹਨੂੰ ਦੇਖਿਆ ਜਾਵੇ ਯੂਪੀ ਦੇ ਨਾਲ ਕੰਪੇਅਰ ਕੀਤਾ ਜਾਵੇ ਜਾਂ ਇੱਕ ਦੋ ਹੋਰ ਸਟੇਟਸ ਦੇ ਨਾਲ ਕੰਪੇਅਰ ਕੀਤਾ ਜਾਵੇ, ਜਿੱਥੇ ਜਿਹੜਾ ਬਿਜਲੀ ਦਾ ਰੇਟ ਆ ਉਹ ਤਕਰੀਬਨ ਤਿੰਨ ਤੋਂ ਚਾਰ ਰੁਪਈਏ ਦਾ ਵਾ। ਤਾਂ ਆਪੋਜੀਸ਼ਨ ਪਾਰਟੀਆਂ ਇਹ ਕਹਿ ਰਹੀਆਂ ਨੇ ਕਿ ਜਿੱਥੇ ਇੱਕ ਪਾਸੇ ਇਹਨਾਂ ਲੋਕਾਂ ਨੂੰ ਵਿਸਥਾਪਿਤ ਕੀਤਾ ਜਾ ਰਿਹਾ, ਇਹਨਾਂ ਦੀ ਰੋਜੀ ਰੋਟੀ ਖੋਹੀ ਜਾ ਰਹੀ ਆ, ਤੇ ਗੌਰਮੈਂਟ ਨੇ ਖੁਦ ਲੋਕਾਂ ਦੇ ਟੈਕਸ ਦੇ ਪੈਸੇ ਤੋਂ ਇਸ ਜ਼ਮੀਨ ਨੂੰ ਅਕਵਾਇਰ ਕੀਤਾ ਪੰਜ ਲੱਖ ਚਾਲੀ ਹਜ਼ਾਰ ਰੁਪਈਆ ਪਰ ਏਕੜ ਦੇ ਹਿਸਾਬ ਨਾਲ, ਤੇ ਹੁਣ adani group ਨੂੰ ਮਿਲ ਰਿਹਾ ਸਿਰਫ ਇੱਕ ਰੁਪਈਏ ਦੇ ਵਿੱਚ। ਤਾਂ ਲੋਕਾਂ ਦੇ ਲਈ ਇਹ ਦੂਹਰੀ ਮਾਰ ਦੀ ਤਰ੍ਹਾਂ ਵਾ। ਇੱਕ ਪਾਸੇ ਉਹਨਾਂ ਦੇ ਹੀ ਟੈਕਸ ਦੇ ਪੈਸੇ ਦੇ ਨਾਲ ਇੰਨੀ ਜ਼ਿਆਦਾ ਵੱਡੀ ਐਕੁਜੀਸ਼ਨ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਹੀ ਉਹਨਾਂ ਦੇ ਰੁਜ਼ਗਾਰ ਤੋਂ ਵਿਹਲਾ ਕੀਤਾ ਗਿਆ। ਹੁਣ ਜਦੋਂ Prime Minister Modi last time Bihar ਦੇ ਵਿੱਚ ਪਹੁੰਚਦੇ ਆ, ਤਾਂ ਉੱਥੋਂ ਦੇ ਲੋਕਾਂ ਦਾ ਅਲੱਗ-ਅਲੱਗ ਵਿਰੋਧੀ ਪਾਰਟੀਆਂ ਦੇ ਦੁਆਰਾ ਪਹਿਲਾਂ ਤੋਂ ਇੱਕ ਪਲਾਨ ਸੀ ਇੱਕ ਬਹੁਤ ਹੀ ਜ਼ਿਆਦਾ ਵੱਡਾ ਧਰਨਾ ਦੇਣ ਦਾ, ਇਸ ਚੀਜ਼ ਦੇ ਅਗੇਂਸਟ ਪ੍ਰੋਟੈਸਟ ਕਰਨ ਦਾ। ਪਰ ਇਸ ਪੂਰੇ ਦੇ ਪੂਰੇ ਏਰੀਏ ਦੇ ਵਿੱਚ ਹੁੰਦਾ ਕੀ ਆ, ਬਹੁਤ ਪਹਿਲਾਂ ਤੋਂ ਹੀ ਪੁਲਿਸ ਦੀ ਤੇ ਹੋਰ ਅਰਧਬਲ ਸੈਨਿਕਾਂ ਦੀ ਤੈਨਾਤੀ ਹੁੰਦੀ ਆ, ਤੇ ਇਸ ਪੂਰੇ ਦੇ ਪੂਰੇ ਇਲਾਕੇ ਦੇ ਕੱਲੇ-ਕੱਲੇ ਪਿੰਡ, ਕੱਲੇ-ਕੱਲੇ ਘਰ ਦੇ ਅੰਦਰ ਅਰਧਬਲ ਸੈਨਿਕ ਦਾਖਲ ਹੁੰਦੇ ਆ ਤੇ ਕਿਸੇ ਨੂੰ ਵੀ ਦੋ ਦਿਨ ਤੱਕ ਘਰ ਤੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਹੁੰਦੀ। ਮਤਲਬ ਕਿ ਲੋਕਾਂ ਨੂੰ ਘਰ ਦੇ ਅੰਦਰ ਹੀ ਨਜ਼ਰਬੰਦ ਕਰਕੇ ਰੱਖਿਆ ਜਾਂਦਾ ਤਾਂ ਕਿ ਉਹ ਕਿਸੇ ਵੀ ਤਰ੍ਹਾਂ ਦਾ ਆਪਣਾ ਵਿਰੋਧ ਪ੍ਰਦਰਸ਼ਨ ਨਾ ਕਰ ਸਕਣ।
ਅਗਲੀ ਚੀਜ਼ ਜਿਹੜੀ ਇਸ ਤੋਂ ਵੀ ਜ਼ਿਆਦਾ ਵੱਡੀ ਕੰਸਰਨਿੰਗ ਆ, ਉਹ ਇਹ ਹੈਗੀ ਆ ਕਿ ਤਕਰੀਬਨ ਦਸ ਲੱਖ ਤੋਂ ਜ਼ਿਆਦਾ ਇੱਥੇ ਦਰਖਤ ਨੇ ਜਿਨ੍ਹਾਂ ਦੀ ਕਟਾਈ ਹੋ ਜਾਣੀ ਆ। ਕਿਸ ਚੀਜ਼ ਦੇ ਨਾਮ ਦੇ ਉੱਪਰ? ਸਿਰਫ ਡਿਵੈਲਪਮੈਂਟ ਦੇ ਨਾਂ ਦੇ ਉੱਪਰ। ਤੇ ਜੇ ਹੁਣੇ ਆਪਾਂ ਉਦਾਹਰਨਾਂ ਦੇਖੀਏ ਉੱਤਰਾਖੰਡ ਦੀਆਂ, ਹਿਮਾਚਲ ਦੀਆਂ, ਜਿੱਥੇ ਵੀ ਸੇਮ ਇਹੀ ਸਟੋਰੀ ਬਣਾਈ ਗਈ, ਟੂਰਿਜ਼ਮ ਨੂੰ ਹੋਰ ਜ਼ਿਆਦਾ ਪ੍ਰਮੋਟ ਕਰਨ ਦੇ ਲਈ ਨਵੀਆਂ ਸੜਕਾਂ ਬਣਾਈਆਂ ਗਈਆਂ, ਸੜਕਾਂ ਨੂੰ ਚੌੜਾ ਕੀਤਾ ਗਿਆ, ਬਹੁਤ ਸਾਰੀਆਂ ਟਨਲਸ ਬਣਾਈਆਂ ਗਈਆਂ, ਲੱਖਾਂ ਦਰਖਤਾਂ ਨੂੰ ਕੱਟਿਆ ਗਿਆ ਤੇ ਅੱਜ ਹਿਮਾਚਲ ਤੇ ਉੱਤਰਾਖੰਡ ਕਿਸ ਤਰ੍ਹਾਂ ਦੀ ਤਬਾਹੀ, ਕੁਦਰਤੀ ਤਬਾਹੀ ਨੂੰ ਝੱਲ ਰਹੇ ਆ। ਉੱਥੋਂ ਲੱਗਦਾ ਵਾ ਕਿ ਬੀਜੇਪੀ ਗਵਰਨਮੈਂਟ ਨੇ ਕੋਈ ਵੀ ਲੈਸਨ ਨਹੀਂ ਸਿੱਖਿਆ ਤੇ ਇੱਕ ਵਾਰੀ ਫੇਰ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਲੱਖਾਂ ਦਰਖਤਾਂ ਨੂੰ ਕੱਟਿਆ ਜਾ ਰਿਹਾ ਵਾ। ਸਿਰਫ ਦਰਖਤਾਂ ਨੂੰ ਕੱਟਿਆ ਹੀ ਨਹੀਂ ਜਾ ਰਿਹਾ, ਇਹਨਾਂ ਦਰਖਤਾਂ ਦੀ ਥਾਂ ਦੇ ਉੱਪਰ ਉੱਥੇ ਇੱਕ ਇਸ ਤਰ੍ਹਾਂ ਦਾ ਥਰਮਲ ਪਾਵਰ ਪਲਾਂਟ ਲੱਗੂਗਾ ਜਿਹੜਾ ਹਰ ਇੱਕ ਤਰ੍ਹਾਂ ਦੀ ਪੋਲਿਊਸ਼ਨ ਨੂੰ ਫੈਲਾਊਗਾ। ਆਪਣਾ ਬਿਲਕੁਲ ਗੁਆਂਢੀ ਦੇਸ਼ ਆ ਭੂਟਾਨ, ਲੱਗਦਾ ਕਿ ਆਪਾਂ ਉਹਦੇ ਤੋਂ ਵੀ ਕੋਈ ਵੀ ਲੈਸਨ ਨਹੀਂ ਸਿੱਖਿਆ। ਭੂਟਾਨ ਪੂਰੀ ਦੁਨੀਆ ਦਾ ਸਭ ਤੋਂ ਜ਼ਿਆਦਾ ਹਰਿਆਲੀ ਭਰਿਆ ਦੇਸ਼ ਆ। ਸੱਤਰ ਪਰਸੈਂਟ ਤੋਂ ਜ਼ਿਆਦਾ ਭੂਟਾਨ ਦਾ ਜਿਹੜਾ ਏਰੀਆ ਵਾ ਉਹ ਅੱਜ ਵੀ ਬਹੁਤ ਹੀ ਜ਼ਿਆਦਾ ਸੰਘਣਾ ਜੰਗਲ ਆ ਤੇ ਕਿਸੇ ਇੱਕ ਵੀ ਦਰਖਤ ਨੂੰ ਕੱਟਣ ਦੇ ਉੱਪਰ ਭੂਟਾਨ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸਖਤ ਮਨਾਹੀ ਆ। ਪਰ ਇੱਥੇ ਇੱਕ ਵੱਡੇ ਬਿਜ਼ਨਸਮੈਨ ਨੂੰ ਫਾਇਦਾ ਪਹੁੰਚਾਉਣ ਦੇ ਲਈ ਦਸ ਲੱਖ ਤੋਂ ਜ਼ਿਆਦਾ ਦਰਖਤਾਂ ਨੂੰ ਕੱਟਿਆ ਜਾ ਰਿਹਾ। ਤੇ ਫਿਲਹਾਲ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।